ਸਿੱਖਿਆ ਸੁਨੇਹੇ ਤੇ ਸੱਚੀਆਂ ਬਾਤਾਂ। ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਲ ਕਲਾਂ, ਜਿਹੜਾ ਕਿ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਟ ਲੈਵਲ ਦੀਆਂ, ਜ਼ਮੀਨੀ ਸਤਰ ਦੀਆਂ ਸੱਚਾਈਆਂ ਲੈ ਕੇ ਆਂਦਾ ਹੈ। ਮੈਂ ਹੋਸਟ ਰਾਜਕੁਮਾਰ, ਲੈਕਚਰਰ ਹਿਸਟਰੀ, ਆਪ ਸਭ ਦੇ ਰੂਬਰੂ ਅੱਜ ਕਰਵਾ ਰਿਹਾ ਹਾਂ ਸਾਡੇ ਇੰਟਰਨੈਸ਼ਨਲ ਲੈਵਲ ਦੇ ਉੱਤੇ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪੰਜਾਬੀ ਨੂੰ ਪ੍ਰਮੋਟ ਕਰਨ ਦੇ ਲਈ, ਮਾਂ ਬੋਲੀ ਦੇ ਭਵਿੱਖ ਨੂੰ ਉਜਲਾ ਬਣਾਉਣ ਦੇ ਲਈ ਇੱਕ ਟੀਮ ਹੈ, ਨਵੀਆਂ ਕਲਮਾਂ ਨਵੀਂ ਉਡਾਨ ਟੀਮ, ਜਿਹੜੀ ਹੈ ਇੰਟਰਨੈਸ਼ਨਲ ਲੈਵਲ ਤੇ ਕੰਮ ਕਰ ਰਹੀ ਹੈ। ਹਾਲੀ ਤੱਕ ਸ਼ਾਇਦ ਮੇਰੀ ਹੋਸ਼ ਦੇ ਵਿੱਚ ਪੰਜਾਬੀ ਬੋਲੀ ਦੇ ਪ੍ਰਤੀ ਜਿਹੜੀ ਇੱਕ ਬਹੁਤ ਵੱਡੀ ਇੰਟਰਨੈਸ਼ਨਲ ਕਾਨਫਰੰਸ ਹੋਈ, ਉਹ ਵੀ ਐਸੇ ਟੀਮ ਦੀ ਪੈਦਾਇਸ਼ ਸੀ, ਨਵੀਆਂ ਕਲਮਾਂ ਨਵੀਂ ਉਡਾਨ। ਤੇ ਇੱਕ ਨਾਮ ਬੜਾ ਵਿਸ਼ੇਸ਼, ਜਿਹੜਾ ਕਿ ਮਾਂ ਬੋਲੀ ਪੰਜਾਬੀ ਦੇ ਨਾਲ ਨਿੱਘਾ ਨਾਤਾ ਰੱਖਦਾ ਹੈ, ਉਹਨਾਂ ਨੂੰ ਮੁਹੱਬਤੀ ਪਰਿੰਦਾ ਵੀ ਕਹਿੰਦੇ ਨੇ, ਨਾਮ ਹੈ ਸੁੱਖੀ ਬਾਠ। ਸੁੱਖੀ ਬਾਠ ਜੀ ਨੇ ਮਾਂ ਬੋਲੀ ਪੰਜਾਬੀ ਨੂੰ ਪ੍ਰਮੋਟ ਕਰਨ ਦੇ ਲਈ ਮੇਰੇ ਖਿਆਲ 'ਚ ਜੋ ਉਪਰਾਲੇ ਕੀਤੇ ਨੇ ਤੇ ਜੋ ਉਹ ਕਰ ਰਹੇ ਨੇ, ਸ਼ਾਇਦ ਉਹ ਦਿਨ ਦੂਰ ਨਹੀਂ ਕਿ ਜਦੋਂ ਸਾਡੇ ਬੱਚੇ ਜਿਹੜੇ ਨੇ ਉਹ ਇੰਗਲਿਸ਼ ਤੋਂ ਜ਼ਿਆਦਾ ਪੰਜਾਬੀ ਬੋਲਣਾ ਪਸੰਦ ਕਰਨਗੇ। ਛੋਟੇ-ਛੋਟੇ ਬੱਚਿਆਂ ਦੇ ਹੱਥ ਦੇ ਵਿੱਚ ਜੇਕਰ ਕਲਮ ਪਕੜਾਈ ਤੇ ਉਹ ਸੁੱਖੀ ਬਾਠ ਜੀ ਤੇ ਉਹਨਾਂ ਦੀ ਟੀਮ ਨੇ ਪਕੜਾਈ। ਮੇਰੇ ਨਾਲ ਅੱਜ ਨਵੀਆਂ ਕਲਮਾਂ ਨਵੀਂ ਉਡਾਨ ਤੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਹੁਤ ਸ਼ਾਨਦਾਰ ਕੰਮ ਕਰ ਰਹੇ ਮੈਡਮ ਰਾਜਵਿੰਦਰ ਕੌਰ ਸੰਧੂ ਜੀ ਨੇ, ਜਿਹੜੇ ਕਿ ਕੋਆਰਡੀਨੇਟਰ ਨੇ ਨਵੀਆਂ ਕਲਮਾਂ ਨਵੀਂ ਉਡਾਨ ਦੇ। ਮੈਡਮ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ। ਕਿੱਦਾਂ ਦਾ ਲੱਗ ਰਿਹਾ ਜੀ ਪੀਐਮ ਸ਼੍ਰੀ ਬਲ ਕਲਾਂ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਆ ਕੇ? ਇੱਕ ਸਰਕਾਰੀ ਸਕੂਲ ਦਾ ਪੋਡਕਾਸਟ ਚੈਨਲ ਤੁਹਾਡੇ ਸਾਹਮਣੇ ਹੈ, ਤੁਹਾਡੀਆਂ ਫੀਲਿੰਗਸ ਕੀ ਕਹਿ ਰਹੀਆਂ ਨੇ?
ਬਹੁਤ ਵਧੀਆ ਜੀ। ਮੈਂ ਅੱਜ ਰਾਜਵਿੰਦਰ ਕੌਰ ਸੰਧੂ, ਅ, ਨਵੀਆਂ ਕਲਮਾਂ ਨਵੀਂ ਉਡਾਨ ਦੀ ਜ਼ਿਲ੍ਹਾ ਇੰਚਾਰਜ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਆਪਣੀ ਟੀਮ ਦੇ ਨਾਲ ਪਹੁੰਚੀ ਹੋਈ ਹਾਂ, ਜੋ ਕਿ ਪੀਐਮ ਸ਼੍ਰੀ ਸੀਨੀਅਰ ਸੈਕੰਡਰੀ ਸਕੂਲ ਇੱਕ ਬਹੁਤ ਹੀ ਮਿਹਨਤੀ ਸਕੂਲ ਆ, ਜਿਹਦੇ ਵਿੱਚ ਪ੍ਰਿੰਸੀਪਲ ਸ਼੍ਰੀਮਤੀ ਜਸਬੀਰ ਕੌਰ ਜੀ ਤੇ ਸ਼੍ਰੀ ਰਾਜ ਕੁਮਾਰ ਜੀ, ਜਿਨ੍ਹਾਂ ਦਾ ਬਹੁਤ ਜ਼ਿਆਦਾ ਯੋਗਦਾਨ ਆ ਔਰ ਬੱਚਿਆਂ ਦੀ ਮਿਹਨਤ ਜਿਹੜੀ ਹੈ। ਅੱਜ ਅਸੀਂ ਸਾਨੂੰ ਇਹਨਾਂ ਨੇ ਇਨਵਾਈਟ ਕੀਤਾ ਸੀ ਅ, ਰਾਜ ਸਰ ਨੇ ਕਿ ਤੁਸੀਂ ਸਾਡੇ ਸਕੂਲ ਵਿੱਚ ਮੈਮ ਜ਼ਰੂਰ ਵਿਜ਼ਿਟ ਕਰੋ। ਅਸੀਂ ਦੀਵਾਲੀ ਕਰਕੇ ਬੱਚਿਆਂ ਨੇ ਇੱਥੇ ਇੱਕ ਐਗਜ਼ੀਬਿਸ਼ਨ ਜਿਹੜਾ ਸੀ, ਮੇਲਾ ਇੱਕ ਲਗਾਇਆ ਹੋਇਆ ਸੀ, ਅ, ਜਿਹੜਾ ਕਿ ਬੱਚਿਆਂ ਨੇ ਆਪ ਹੀ ਮਿਹਨਤ ਮਿਹਨਤ ਦੇ ਨਾਲ ਦੀਵੇ ਜਿਹੜੇ ਉਹ ਬਣਾਏ ਆ, ਵੱਖ-ਵੱਖ ਕਲਾਕ੍ਰਿਤੀਆਂ ਜਿਹੜੀਆਂ ਆ ਉਹਨਾਂ ਤੇ ਪੇਂਟਿੰਗ ਕੀਤੀ ਹੋਈ ਆ ਤੇ ਵੱਖ-ਵੱਖ ਸਟਾਲ ਲਗਾਏ ਹੋਏ ਆ ਤੇ ਬਹੁਤ ਮਿਹਨਤ ਕੀਤੀ ਹੈ ਬੱਚਿਆਂ ਨੇ ਤੇ ਰਾਜ ਸਰ ਨੇ ਜਿਹੜੀ ਬਹੁਤ ਮਿਹਨਤ ਕਰਵਾ ਰਹੇ ਆ। ਹਾਂਜੀ।
ਰਾਜਵਿੰਦਰ ਮੈਮ, ਅਸੀਂ ਥੋੜੀ ਗੱਲ ਕਰੀਏ, ਵੈਸੇ ਪੇਸ਼ੇ ਤੋਂ ਤੁਸੀਂ ਮੇਰੀ ਤਰ੍ਹਾਂ ਇੱਕ ਅਧਿਆਪਕ ਹੋ ਪਰ ਤੁਹਾਡਾ ਜਿਹੜਾ ਯੋਗਦਾਨ ਹੈ ਉਹ ਬੜਾ ਵਿਲੱਖਣ ਹੈ, ਜੋ ਕਿਉਂਕਿ ਮੈਂ ਤੁਹਾਡੇ ਨਾਲ ਅਹ, ਨਵੀਆਂ ਕਲਮਾਂ ਨਵੀਂ ਉਡਾਨ ਮਿਸ਼ਨ ਦੇ ਵਿੱਚ ਥੋੜਾ ਜਿਹਾ ਕੰਮ ਕੀਤਾ ਹੈ, ਮੈਂ ਤੁਹਾਨੂੰ ਰੀਡ ਕੀਤਾ ਹੈ, ਅਹ, ਤੁਹਾਡਾ ਜਜ਼ਬਾ ਜਿਹੜਾ ਹੈ ਉਹਨੂੰ ਦੇਖਿਆ ਹੈ।
ਜੀ,
ਨਵੀਆਂ ਕਲਮਾਂ ਨਵੀਂ ਉਡਾਨ, ਇਹਨਾਂ ਦਾ ਜਿਹੜਾ ਮਿਹਨਤੀ ਉਪਰਾਲਾ ਹੈ ਜਿਹੜਾ ਤੁਸੀਂ ਲੈ ਕੇ ਚੱਲੇ ਹੋਏ ਹੋ
ਜੀ,
ਉਹਦੇ ਵਿੱਚ ਵਾਧਾ ਹੋ ਰਿਹਾ ਹੈ ਜਾਂ ਉਹ ਡਿਕਲਾਈਨ ਤੇ ਹੈ?
ਦੇਖੋ ਜੀ, ਜਿਹੜਾ ਸਾਡਾ ਪ੍ਰੋਜੈਕਟ ਆ ਨਵੀਆਂ ਕਲਮਾਂ ਨਵੀਂ ਉਡਾਨ, ਇਹ ਕੋਈ ਛੋਟੇ ਲੈਵਲ ਦਾ ਪ੍ਰੋਜੈਕਟ ਨਹੀਂ ਆ, ਇਹ ਇੰਟਰਨੈਸ਼ਨਲ ਲੈਵਲ ਦਾ ਪ੍ਰੋਜੈਕਟ ਆ, ਜਿਨ੍ਹਾਂ ਦੀ ਅਹ, ਯੋਗ ਅਗਵਾਈ ਸ੍ਰੀ ਸੁੱਖੀ ਬਾਠ ਜੀ ਦੀ ਯੋਗ ਅਗਵਾਈ ਦੇ ਵਿੱਚ ਬੜੇ ਵੱਡੇ ਪੱਧਰ ਤੇ ਚੱਲ ਰਿਹਾ ਹੈ। ਇਹ ਇੰਨੇ ਵੱਡੇ ਪੱਧਰ ਤੇ ਚੱਲ ਰਿਹਾ ਕਿ ਬਾਹਰਲੀਆਂ ਕੰਟਰੀਆਂ ਵੀ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਆ। ਇੱਥੋਂ ਤੱਕ ਕਿ ਪੰਜਾਬ ਦੇ ਤੇਈ ਜ਼ਿਲ੍ਹੇ ਆ, ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਇਸ ਵਿੱਚ ਇਨਵੋਲਵ ਹੋਏ ਆ। ਇਸ ਤੋਂ ਇਲਾਵਾ ਸਾਡਾ ਪ੍ਰੋਜੈਕਟ ਪੰਜਾਬ ਤੋਂ ਬਾਹਰ ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ, ਦਿੱਲੀ, ਬੰਬੇ, ਸਾਰੇ ਜਿਹੜੇ ਕੰਮ ਜਿਹੜੇ ਬੱਚੇ ਅਹ, ਸਾਡੀਆਂ ਟੀਮਾਂ ਵੱਖ-ਵੱਖ ਜ਼ਿਲ੍ਹਿਆਂ 'ਚ ਬਣੀਆਂ ਹੋਈਆਂ ਆ ਤੇ ਬੱਚਿਆਂ ਦਾ ਦੂਸਰੇ ਮੁਲਕਾਂ ਦੇ ਵਿੱਚ ਵੀ ਇਹ ਜਿਹੜਾ ਆ ਪ੍ਰੋਜੈਕਟ ਚੱਲ ਰਿਹਾ।
ਈਵਨ ਦੂਸਰੇ ਮੁਲਕਾਂ ਦੇ ਵਿੱਚ ਵੀ ਸ਼ਾਇਦ, ਹੂੰ, ਪਾਕਿਸਤਾਨ ਦੇ ਵਿੱਚ ਵੀ, ਹਾਂ
ਪਾਕਿਸਤਾਨ ਦੇ ਵਿੱਚ ਜਿਹੜੀਆਂ ਦੋ ਕਿਤਾਬਾਂ ਰਿਲੀਜ਼ ਹੋ ਚੁੱਕੀਆਂ ਨੇ ਬਹੁਤ ਵੱਡੇ ਪੱਧਰ ਤੇ।
ਹਾਂ।
ਅਹ ਪਹਿਲੀ ਵਾਰ ਆ ਕਿ ਕੋਈ ਜਿਹੜਾ ਪ੍ਰੋਗਰਾਮ ਆ ਜਾਂ ਕੋਈ ਪ੍ਰੋਜੈਕਟ ਆ ਇੰਨੇ ਵੱਡੇ ਪੱਧਰ ਤੇ ਪਹਿਲੀ ਵਾਰ ਅਸੀਂ ਦੇਖਿਆ ਆ ਤੇ ਜਿਹੜਾ ਚੱਲ ਰਿਹਾ ਆ ਔਰ ਬਹੁਤ ਹੀ ਸਫਲਤਾ ਨਾਲ ਚੱਲ ਰਿਹਾ ਆ ਤੇ ਬਹੁਤ ਹੀ ਅੱਗੇ ਵੱਧਦਾ ਜਾ ਰਿਹਾ ਆ।
ਪੰਜਾਬ ਸਰਕਾਰ ਦਾ ਇੱਕ ਉਪਰਾਲਾ ਜਿਹਦੇ ਬਾਰੇ ਚ ਮੈਂ ਤੁਹਾਡੇ ਨਾਲ ਹੁਣ ਗੱਲ ਕਰਨ ਜਾ ਰਿਹਾ।
ਜੀ ਜੀ।
ਪੰਜਾਬ ਸਰਕਾਰ ਨੇ ਉਹਨੂੰ ਬੜੀ ਗੰਭੀਰਤਾ ਦੇ ਨਾਲ ਬੜੇ ਅਗਾਂਹ ਵਧੂ ਜਿਹੜੇ ਉਪਰਾਲੇ ਹੁੰਦੇ ਨੇ ਉਹਨਾਂ ਤਹਿਤ ਲਿਆ ਹੈ। ਮੈਂ ਗੱਲ ਕਰ ਰਿਹਾ ਪੰਜਾਬੀ ਓਲੰਪਿਆਡ ਦੀ, ਜਿਹਦੀਆਂ ਕਿ ਤਿਆਰੀਆਂ ਪੂਰੇ ਪੰਜਾਬ ਲੈਵਲ ਦੇ ਉੱਤੇ ਸਰਕਾਰੀ ਸਕੂਲਾਂ ਦੇ ਬੱਚੇ, ਪ੍ਰਾਈਵੇਟ ਸਕੂਲਾਂ ਦੇ ਬੱਚੇ, ਪਬਲਿਕ ਸਕੂਲਾਂ ਦੇ ਬੱਚੇ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਹ ਓਲੰਪਿਆਡ ਹੋਣ ਜਾ ਰਿਹਾ।
ਜੀ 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 ਜੀ।
ਇਹਦੇ ਵਿੱਚ ਨਵੀਆਂ ਕਲਮਾਂ ਨਵੀਂ ਉਡਾਨ ਦੇ ਜਿਹੜੇ ਟੀਮ ਹੈ ਉਹ ਕੀ ਯੋਗਦਾਨ ਅਦਾ ਕਰ ਰਹੀ ਹੈ?
ਜੀ। ਦੇਖੋ ਜੀ, ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਓਲੰਪੀਅਡ ਜਿਹੜਾ ਟੈਸਟ ਮਾਂ ਬੋਲੀ ਨੂੰ ਸਮਰਪਿਤ, ਇਹ ਵੀ ਇੱਕ ਇੰਟਰਨੈਸ਼ਨਲ ਜਿਹੜਾ ਟੈਸਟ ਹੈਗਾ ਆ, ਜਿਹਦੇ ਵਿੱਚ ਸਾਡੀ ਟੀਮ ਜਿਹੜੀ ਆ, ਸਾਡੀਆਂ ਟੀਮਾਂ ਆ ਹਰ ਜ਼ਿਲ੍ਹੇ ਦੀਆਂ ਨਵੀਆਂ ਕਲਮਾਂ ਨਵੀਂ ਉਡ- ਉਡਾਨ ਦੀਆਂ, ਤੇ ਇਹ ਸੁੱਖੀ ਬਾਠ ਜੀ ਦੀ ਰਹਿਨੁਮਾਈ ਹੇਠ, ਅਗਵਾਈ ਹੇਠ ਬਹੁਤ ਕੰਮ ਕਰ ਰਹੀਆਂ ਆ। ਬੱਚਿਆਂ ਨੂੰ ਜਾਂ ਰਜਿਸਟ੍ਰੇਸ਼ਨ ਜਿਹੜੀਆਂ ਆ ਉਹ ਬਹੁਤ ਕਰ ਰਹੇ ਆ, ਕਿਉਂਕਿ ਇਹ ਵੀ ਇੱਕ ਸਾਡਾ ਪ੍ਰੋਜੈਕਟ ਵੀ ਇੱਕ ਮਾਂ ਬੋਲੀ ਨੂੰ ਸਮਰਪਿਤ ਹੈਗਾ ਆ ਤੇ ਇਹ ਓਲੰਪੀਅਡ ਵੀ ਜਿਹੜਾ ਮਾਂ ਬੋਲੀ ਨੂੰ ਸਮਰਪਿਤ ਹੈਗਾ, ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਾਲ ਸਾਂਝੇ ਯਤਨਾਂ ਦੇ ਨਾਲ ਸਾਡਾ ਜਿਹੜਾ ਪ੍ਰੋਜੈਕਟ ਹੈ ਨਵੀਆਂ ਕਲਮਾਂ ਨਵੀਂ ਉਡਾਨ, ਸ੍ਰੀ ਅਹ, ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਸ੍ਰੀ ਸੁੱਖੀ ਬਾਠ ਜੀ ਪੰਜਾਬ ਬੋਰਡ ਦੇ ਨਾਲ ਸਾਂਝੇ ਤੌਰ ਤੇ ਜਿਹੜਾ ਉਹ ਇਹ ਕੰਮ ਕਰ ਰਹੇ ਆ। ਜੀ।
ਪੰਜਾਬੀ ਅੰਪ- ਅਹ ਪੰਜਾਬੀ ਓਲੰਪਿਆਡ, ਜਿਹਦੀਆਂ ਕਿ ਤਿਆਰੀਆਂ ਬੜੇ ਜ਼ੋਰਾਂ ਸ਼ੋਰਾਂ ਤੇ ਨੇ, ਇਹਦੇ ਵਿੱਚ ਸਰਕਾਰੀ ਸਕੂਲਾਂ ਦੇ ਜਿਹੜੇ ਬੱਚੇ ਪਾਰਟਿਸਿਪੇਟ ਕਰਨ ਡਏ ਨੇ, ਮੈਂ ਇੱਕ ਗੱਲ ਆਪਣੇ ਵੱਲੋਂ ਸਾਂਝੀ ਕਰਨੀ ਚਾਹਾਂਗਾ ਕਿ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਨੇ, ਉਹਨਾਂ ਦੇ ਆਮਦਨ ਦੇ ਸਾਧਨ, ਉਹਨਾਂ ਦੇ ਇਨਕਮ ਰਿਸੋਰਸਸ ਜਿਹੜੇ ਨੇ, ਉਹ ਪੂਅਰੈਸਟ ਨੇ। ਇਹਦੇ ਵਿੱਚ ਇੱਕ ਫੀਸ ਰੱਖੀ ਹੈ ਰਜਿਸਟ੍ਰੇਸ਼ਨ ਦੀ, ਮੇਰੇ ਖਿਆਲ 'ਚ ਜਿਹੜੀ ਸਾਡੇ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਨੇ, ਵਿਦਿਆਰਥੀ ਨੇ, ਉਹਨਾਂ ਦੀ ਸੌ ਰੁਪਏ ਹੈ। ਕਈ ਬੱਚੇ ਅਜਿਹੇ ਨੇ ਜਿਹੜੇ ਕਿ ਉਹ ਸੌ ਰੁਪਏ ਕਰਕੇ ਹੀ ਥੋੜੇ ਝੱਕਦੇ ਨੇ, ਪਿੱਛੇ ਰਹਿ ਜਾਂਦੇ ਨੇ। ਮੈਂ ਦੇਖਿਆ ਹੈ ਬਹੁਤ ਸਾਰੇ ਅਧਿਆਪਕ ਜਿਹੜੇ ਨੇ ਆਪਣੀ ਜੇਬ ਚੋਂ ਪੈਸੇ ਪਾ ਕੇ ਉਹ ਵਾਲੀਆਂ ਰਜਿਸਟ੍ਰੇਸ਼ਨਸ ਕਰਵਾ ਰਹੇ ਨੇ।
ਜੀ।
ਨਵੀਆਂ ਕਲਮਾਂ ਨਵੀਂ ਉਡਾਨ ਇਹਦੇ ਵਿੱਚ ਕੀ ਯੋਗਦਾਨ ਪਾ ਰਿਹਾ ਇਹਨਾਂ ਬੱਚਿਆਂ ਦੇ ਲਈ?
ਦੇਖੋ ਜੀ, ਸਾਡੀ ਨਵੀਆਂ ਕਲਮਾਂ ਨਵੀਂ ਉਡਾਨ ਦੀ ਟੀਮ ਜਿਹੜੀ ਆ ਬਹੁਤ ਯੋਗਦਾਨ ਪਾ ਰਹੀ ਹੈ। ਜੋ ਮੀਟਿੰਗ ਹੋਈ ਸੀ ਸਾਡੀ ਉਸ ਟਾਈਮ, ਉਸ ਇੱਕ ਦਿਨ ਅਹ, ਚਾਰ ਦਿਨ ਪਹਿਲਾਂ ਸਾਡੀ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਰ ਸਾਨੂੰ ਸੁੱਖੀ ਬਾਠ ਜੀ ਨੇ ਕਿਹਾ ਸੀ ਕਿ ਜਿਹੜੇ ਬੱਚੇ ਸਰਕਾਰੀ ਸਕੂਲਾਂ ਦੇ ਅਹ, ਫੀਸ ਨਹੀਂ ਦੇ ਸਕਦੇ, ਉਹਨਾਂ ਦੀ ਅਸੀਂ ਫੀਸ ਵੀ ਪੇ ਕਰਨ ਨੂੰ ਤਿਆਰ ਆ, ਪਰ ਉਹਨਾਂ ਦੀ ਰਜਿਸਟ੍ਰੇਸ਼ਨ ਜ਼ਰੂਰ ਹੋਣੀ ਚਾਹੀਦੀ ਆ। ਤੇ ਸਰ ਸੁੱਖੀ ਬਾਠ ਜੀ ਦਾ ਜਿਹੜਾ ਇਹ ਉਪਰਾਲਾ ਆ ਕਿ ਜੇ ਬੱਚਿਆਂ ਕੋਲ ਫੀਸ ਨਹੀਂ ਹੈਗੀ ਤੇ ਉਹ ਉਹ ਫੀਸ ਵੀ ਉਹ ਪੇ ਕਰਨ ਨੂੰ ਤਿਆਰ ਆ, ਬਟ ਇਹਨਾਂ ਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ। ਇਹਨਾਂ ਨੂੰ ਇੱਕ ਮੌਕਾ ਦੇਣਾ ਚਾਹੀਦਾ ਹੈ ਕਿ ਆਪਣੀ ਪੰਜਾਬ ਮਾਂ- ਪੰਜਾਬੀ ਮਾਂ ਬੋਲੀ ਦੇ ਟੈਸਟ ਦੇਣ ਵਾਸਤੇ ਇਹ ਆਪਣਾ ਯੋਗਦਾਨ ਦੇਣ। ਤੇ ਉਹ ਇਸ ਵੀ ਪਹਿਲਾਂ ਵੀ ਬਹੁਤ ਕੰਮ ਕਰ ਰਹੇ ਆ, ਜਿਹੜੇ ਕਿ ਪੈਸੇ ਖਰਚ ਕੇ ਇਸ ਪ੍ਰੋਜੈਕਟ ਨੂੰ ਪੂਰਾ ਚਲਾ ਰਹੇ ਆ। ਬਿਲਕੁਲ ਕਿਸੇ ਕਿਸਮ ਦਾ ਬੱਚਿਆਂ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ, ਜੋ ਖਰਚਾ ਸਾਰਾ ਸੁੱਖੀ ਬਾਠ ਜੀ ਕਰ ਰਹੇ ਆ। ਤੇ ਉਹਨਾਂ ਨੇ ਸਾਡੀ ਮੀਟਿੰਗ ਹੋਈ ਸੀ ਤੇ ਸੁੱਖੀ ਬਾਠ ਜੀ ਨੇ ਇਹ ਕਿਹਾ ਸੀ ਕਿ ਅਗਰ ਕਿਸੇ ਬੱਚੇ ਕੋਲ ਕੋਈ ਫੀਸ ਦੇਣ ਤੋਂ ਅਸਮਰਥ ਹੈਗਾ ਆ ਤੇ ਅਸੀਂ ਉਹਨਾਂ ਬੱਚਿਆਂ ਦੀ ਫੀਸ ਦੇ ਕੇ ਵੀ ਅਸੀਂ ਇਹ ਅਹ, ਜਿਹੜੇ ਰਜਿਸਟ੍ਰੇਸ਼ਨ ਜਿਹੜੀ ਓਲੰਪੀਆਡ ਵਿੱਚ ਅਹ, ਜ਼ਰੂਰ ਕਰਵਾਵਾਂਗੇ।
ਜ਼ਿਲ੍ਹਾ ਪੱਧਰੀ ਅਹ, ਜਿਹੜੀਆਂ ਪ੍ਰਦਰਸ਼ਨੀਆਂ ਨੇ ਜਾਂ ਫਿਰ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਨੇ, ਉਹ ਨਵੀਆਂ ਕਲਮਾਂ ਨਵੀਂ ਉਡਾਨ ਦੇ ਉਪਰਾਲੇ ਜਿਹੜੇ ਨੇ ਉਹ ਨਵੇਂ ਕੀ ਨੇ?
ਜੀ,
ਸਾਡਾ ਨਵਾਂ ਸ਼ਡਿਊਲ ਕੀ ਹੈ?
ਦੇਖੋ ਜੀ, ਨਵਾਂ ਸ਼ਡਿਊਲ ਹੁਣ ਇਹ ਹੈ ਕਿ ਜਿਸ ਤਰ੍ਹਾਂ ਸੁੱਖੀ ਬਾਠ ਜੀ ਇੱਕ ਬੱਚਿਆਂ ਨੂੰ ਹੁਣ ਕਿਤਾਬਾਂ, ਪਹਿਲਾਂ ਉਹਨਾਂ ਨੇ ਕਿਤਾਬਾਂ ਜਿਹੜੀਆਂ ਚਲੋ ਉਹ ਤੇ ਛਪ ਹੀ ਰਹੀਆਂ, ਬੱਚੇ ਆਪਣੀਆਂ ਮੌਲਿਕ ਰਚਨਾਵਾਂ ਦੇ ਹੀ ਰਹੇ ਆ, ਤੇ ਕਿਤਾਬਾਂ ਵੀ ਜਿਹੜੀਆਂ ਉਹ ਬਹੁਤ ਛਪ ਰਹੀਆਂ। ਹਰ ਜ਼ਿਲ੍ਹੇ 'ਚੋਂ ਪੰਜ ਪੰਜ ਕਿਤਾਬਾਂ ਛਪ ਚੁੱਕੀਆਂ ਨੇ, ਚਾਰ ਚਾਰ ਕਿਤਾਬਾਂ, ਛੇ ਛੇ ਕਿਤਾਬਾਂ ਅੱਗੇ ਵੀ ਛਪਦੀਆਂ ਰਹਿਣਗੀਆਂ। ਤੇ ਇਸ ਤੋਂ ਇਲਾਵਾ ਜਿਹੜੇ ਸੁੱਖੀ ਬਾਠ ਜੀ ਦਾ ਉਪਰਾਲਾ ਜਿਹੜਾ ਬਹੁਤ ਇਹ ਕਹਿ ਲਓ ਕਿ ਬਹੁਤ ਵੱਡੇ ਲੈਵਲ ਤੇ ਜਿਹੜਾ ਅ, ਬੱਚਿਆਂ ਨੂੰ ਇੱਕ ਮੌਕਾ ਦੇਣਾ ਦਿੱਤਾ ਜਾ ਰਿਹਾ ਨੇ, ਉਹ ਇਹ ਹੈ ਕਿ ਜਲੰਧਰ ਦੂਰਦਰਸ਼ਨ ਦੇ ਉੱਪਰ ਬੱਚਿਆਂ ਦਾ ਇੱਕ ਮੰਥਲੀ ਮਹੀਨਾਵਾਰ ਕਵੀ ਦਰਬਾਰ ਕਰਵਾਇਆ ਜਾ ਰਿਹਾ, ਜਿਹੜਾ ਕਿ ਹਰ ਜ਼ਿਲ੍ਹੇ ਦੇ ਵਿੱਚ ਉਹ ਬੱਚੇ ਜਿਹੜੇ ਆ ਦੋ ਦੋ ਬੱਚੇ ਸਿਲੈਕਟ ਹੁੰਦੇ ਆ ਹਰ ਮਹੀਨੇ ਬਾਅਦ। ਉਹ ਫਿਰ ਬੱਚਿਆਂ ਨੂੰ ਮੌਕਾ ਦਿੱਤਾ ਜਾਂਦਾ ਕਵੀ ਦਰਬਾਰ ਅ, ਜਲੰਧਰ ਦੂਰਦਰਸ਼ਨ ਤੇ। ਤੇ ਸਾਡੇ ਜ਼ਿਲ੍ਹੇ ਦੇ ਵੀ ਅ, ਜਿਹੜੇ ਦੋ ਬੱਚੇ ਸਿਲੈਕਟ ਹੋਏ ਸੀ, ਇੱਕ ਵਿਦਿਆਦੀਪ ਕੌਰ ਸੀ ਤੇ ਉਹ ਅ, ਜਲੰਧਰ ਦੂਰਦਰਸ਼ਨ ਤੇ ਆਪਣੀ ਜਿਹੜੀ ਆ।
ਕਵੀ ਦਰਬਾਰ ਹੋਇਆ ਸੀ, ਉਹਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਆ ਕਵਿਤਾ ਪੇਸ਼ ਕੀਤੀ ਸੀ, ਜੋ ਕਿ ਬਹੁਤ ਹੀ ਸੈਂਸਿਟਿਵ ਸੀ। ਤੇ ਇਹ ਜਿਹੜੇ ਉਪਰਾਲੇ ਜਿਹੜੇ ਆ ਨਾ, ਹਰ ਮਹੀਨੇ ਬਾਅਦ ਉਹਨਾਂ ਨੇ, ਸੁੱਖੀ ਬਾਠ ਜੀ ਨੇ ਕਿਹਾ ਕਿ ਹਰ ਮਹੀਨੇ ਜਿਹੜਾ ਦੂਰਦਰਸ਼ਨ ਜਲੰਧਰ ਤੇ ਬੱਚੇ ਜਾਇਆ ਕਰਨਗੇ ਤੇ ਆਪਣੀ ਯੋਗਦਾਨ ਦੇਣਗੇ, ਆਪਣੀ ਜਿਹੜੀ ਪ੍ਰਤਿਭਾ ਆ ਉਹਨੂੰ ਬਾਹਰ ਨਿਕਾਲਣ ਲਈ ਅਸੀਂ ਇਹਨੂੰ ਮੌਕਾ ਦੇ ਰਹੇ ਹਾਂ। ਇਸ ਤੋਂ ਇਲਾਵਾ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਹਰ ਜ਼ਿਲ੍ਹੇ ਦੇ ਵਿੱਚ ਸੁੱਖੀ ਬਾਠ ਜੀ ਨੇ ਆਪਣੀ ਟੀਮ ਭੇਜ ਰਹੇ ਆ, ਤਾਂ ਕਿ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਬੱਚਿਆਂ ਦੀਆਂ ਰਿਕਾਰਡਿੰਗਾਂ ਕੀਤੀਆਂ ਜਾਣ, ਜਿਹੜੇ ਬੱਚੇ ਆਪਣੀ ਪ੍ਰਤਿਭਾ ਦਿਖਾ ਸਕਣ, ਉਹਨਾਂ ਨੂੰ ਟੀਵੀ ਤੇ ਲਿਆਂਦਾ ਜਾਵੇ। ਜਿਵੇਂ ਬੱਚਿਆਂ ਦੀ ਕਈ ਕਵਿਤਾ ਦੇ ਵਿੱਚ ਕਈਆਂ ਨੂੰ ਸੌਂਗ ਬੋਲਣ ਦਾ ਬਹੁਤ ਸ਼ੌਂਕ ਹੁੰਦਾ ਨੇ ਤੇ ਬਹੁਤ ਹੀ ਟੈਲੈਂਟ ਹੈਗਾ ਬੱਚਿਆਂ ਦੇ ਵਿੱਚ, ਤੇ ਉਹ ਬੱਚਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਨੇ। ਚੜ੍ਹਦੀ ਕਲਾ ਟਾਈਮ ਟੀਵੀ ਤੇ ਹੁਣ ਜਿਹੜੀਆਂ ਰਿਕਾਰਡਿੰਗਸ ਹੁੰਦੀਆਂ ਹੋਣ ਜਾ ਰਹੀਆਂ ਨੇ, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਬੱਚੇ ਜਿਹੜੇ ਆ ਸਿਲੈਕਟ ਕਰ ਰਹੇ ਆ, ਤਾਂ ਕਿ ਉਹਨਾਂ ਬੱਚਿਆਂ ਨੂੰ ਮੌਕਾ ਦਿੱਤਾ ਜਾਵੇ, ਉਹਨਾਂ ਦੇ ਬੱਚਿਆਂ ਦੇ ਅੰਦਰ ਜਿਹੜੀ ਛੁਪੀ ਪ੍ਰਤਿਭਾ ਆ ਉਹਨੂੰ ਹੋਰ ਨਿਖਾਰਨ ਨਿਖਾਰੀ ਜਾਵੇ।
ਵੈਸੇ ਕੁਐਸਚਨ ਤੇ ਮੈਨੂੰ ਇਨਜੈਨੂਅਨ ਵੀ ਨਹੀਂ ਲੱਗਦਾ।
ਜੀ।
ਇਹ ਪੰਜਾਬੀ ਦੀ ਜਿਹੜੀ ਇੱਕ ਕ੍ਰਾਂਤੀ ਹੈ, ਮੈਂ ਇਹਨੂੰ ਕ੍ਰਾਂਤੀ ਕਹਿਣਾ, ਨਵੀਆਂ ਕਲਮਾਂ ਨਵੀਂ ਉਡਾਨ, this is a revolution.
ਜੀ।
ਮਾਤ ਭਾਸ਼ਾ ਦੇ ਪ੍ਰਤੀ ਜਿਹੜੀ ਹੈ ਨਾ ਇੱਕ ਕ੍ਰਾਂਤੀਕਾਰੀ ਕਦਮ ਹੈਗਾ ਸੁੱਖੀ ਬਾਠ ਜੀ ਦਾ। ਇਹਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਤੇ ਪਬਲਿਕ ਸਕੂਲ ਜਾਂ ਪ੍ਰਾਈਵੇਟ ਸਕੂਲ ਦੇ ਬੱਚਿਆਂ ਦੀ ਰੇਸ਼ੋ ਕੀ ਹੈ?
ਦੇਖੋ ਜੀ, ਇਹ ਪ੍ਰੋਜੈਕਟ ਇੱਕ ਇਹੋ ਜਿਹਾ ਪ੍ਰੋਜੈਕਟ ਆ ਜਿਹਦੇ ਵਿੱਚ ਅਸੀਂ ਹਰ ਬੱਚੇ ਨੂੰ ਮੋਟੀਵੇਟ ਸਾਡੀ ਟੀਮ ਕਰ ਰਹੀ ਆ। ਜਿਹਦੇ ਵਿੱਚ ਬਹੁਤ ਸਾਰੇ ਬੱਚੇ ਆ ਜਿਹੜੇ ਕਿ ਸੀਬੀਐਸਈ ਦੇ ਵੀ ਸਕੂਲਾਂ ਦੇ ਜਿਹੜੇ ਆ ਉਹ ਸਾਡੇ ਨਾਲ ਜੁੜੇ ਹੋਏ ਆ। ਪ੍ਰਾਈਵੇਟ ਸਕੂਲਾਂ ਦੇ ਬਹੁਤ ਬੱਚੇ ਆ ਜਿਨ੍ਹਾਂ ਨੇ ਆਪਣੀਆਂ ਰਚਨਾਵਾਂ ਸਾਨੂੰ ਦਿੱਤੀਆਂ ਆ, ਲਿਖ ਕੇ ਲਿਖ ਕੇ ਦਿੱਤੀਆਂ, ਆਪਣੀਆਂ ਮੌਲਿਕ ਰਚਨਾਵਾਂ ਜਿਹੜੀਆਂ ਸਾਨੂੰ ਦਿੱਤੀਆਂ ਤੇ ਉਹਨਾਂ ਦੀਆਂ ਕਿਤਾਬਾਂ ਦੇ ਵਿੱਚ ਅਸੀਂ ਜਿਹੜੀਆਂ ਛਪਵਾਈਆਂ, ਸੁੱਖੀ ਬਾਠ ਜੀ ਨੇ ਛਪਵਾਈਆਂ ਹੋਈਆਂ ਆ। ਤੇ ਕਾਫੀ ਬੱਚੇ ਜਿਹੜੇ ਸਰਕਾਰੀ ਸਕੂਲਾਂ ਸਕੂਲਾਂ ਦੇ ਵੀ ਸਾਡੇ ਨਾਲ ਜੁੜੇ ਹੋਏ ਆ। ਤੇ ਜਦੋਂ ਵੀ ਅਸੀਂ ਬੱਚਿਆਂ ਨੂੰ ਮੋਟੀਵੇਟ ਕਰਦੇ ਆ ਨਾ, ਤੇ ਬੱਚੇ ਬਹੁਤ ਸਾਰੇ ਜੁੜਦੇ ਸਾਡੇ ਨਾਲ, ਚਾਹੇ ਉਹ ਪ੍ਰਾਈਵੇਟ ਸਕੂਲਾਂ ਦੇ ਹੋਣ, ਚਾਹੇ ਉਹ ਸਰਕਾਰੀ ਸਕੂਲਾਂ ਦੇ ਹੋਣ। ਸਰਕਾਰੀ ਸਕੂਲਾਂ ਦਾ ਬਹੁਤ ਬੱਚਾ ਹੈ ਜਿਨ੍ਹਾਂ ਨੂੰ ਅਕਸਰ ਹੀ ਕਹਿ ਦਿੰਦੇ ਆ ਕਿ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਜਿਹੜੇ ਉਹ ਪੜ੍ਹਾਈ 'ਚ ਪਿੱਛੇ ਰਹਿੰਦੇ ਆ, ਪਰ ਇਹੋ ਜਿਹੀ ਜਿਸ ਤਰ੍ਹਾਂ ਸਾਡੇ ਕੋਲ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਉਹ ਜ਼ਿਆਦਾ ਜੁੜੇ ਹੋਏ ਆ, ਔਰ ਇੰਨੀ ਕ੍ਰੀਏਟਿਵਿਟੀ ਆ ਬੱਚਿਆਂ ਦੇ ਵਿੱਚ ਕਿ ਹਰ ਤਰ੍ਹਾਂ ਦਾ, ਜਿਸ ਤਰ੍ਹਾਂ ਕਿ ਲੇਖ, ਕਹਾਣੀ, ਕਵਿਤਾ, ਸੌਂਗ ਬੱਚੇ ਜਿਹੜੇ ਸਾਡੇ ਨਾਲ ਲਿਖ ਕੇ ਸਾਨੂੰ ਆਪਣੀ ਮੌਲਿਕ ਰਚਨਾ ਦਿੰਦੇ ਆ। ਹਾਂਜੀ।
A man with good vibes, ਇੱਕ ਅਜਿਹੀ ਸ਼ਖਸੀਅਤ ਜਿਨ੍ਹਾਂ ਦੀਆਂ ਵਾਈਬਸ ਆਪਣੇ ਵੱਲ ਖਿੱਚਦੀਆਂ ਨੇ।
ਜੀ ਜੀ।
ਕਿਉਂਕਿ ਮੈਂ ਸ਼ਾਇਦ ਉਹਨਾਂ ਦੇ ਨਾਲ ਛੇ ਤੋਂ ਸੱਤ ਮਿੰਟ ਬਤੀਤ ਕੀਤੇ ਸੀਗੇ ਸ਼੍ਰੀ ਸੁੱਖੀ ਬਾਠ ਜੀ ਨਾਲ।
ਜੀ।
ਉਹ ਮੇਰੇ ਨਾਲ ਖੜੇ ਸਨ, ਇੱਕ ਚੈਨਲ ਇੰਟਰਵਿਊ ਕਰ ਰਿਹਾ ਸੀਗਾ।
ਜੀ।
ਤੁਸੀਂ ਤੇ ਉਹਨਾਂ ਨਾਲ ਮਿਲਦੇ ਰਹਿੰਦੇ ਹੋ ਜਾਂ ਤੁਸੀਂ ਉਹਨਾਂ ਦੀ ਟੀਮ ਦੇ ਵਿੱਚ ਬੜਾ ਕ੍ਰਾਂਤੀਕਾਰੀ ਕੰਮ ਜਿਹੜਾ ਹੈ ਗੁਰੂ ਨਗਰੀ ਨੂੰ ਲੈ ਕੇ ਕਰ ਰਹੇ ਹੋ।
ਜੀ। ਜੀ।
ਸੁੱਖੀ ਬਾਠ ਜੀ ਦੇ ਬਾਰੇ 'ਚ ਤੁਹਾਡੇ ਕੀ ਖਿਆਲ ਨੇ?
ਦੇਖੋ ਜੀ, ਸੁੱਖੀ ਬਾਠ ਜੀ is great personality.
ਜਿਹੜੀ ਕਿ ਜਲੰਧਰ ਜ਼ਿਲ੍ਹੇ ਦੇ ਨਾਲ ਜਿਹੜੇ ਬਿਲੋਂਗ ਕਰਦੇ ਆ। ਅ ਮੈਂ ਕਹਾਂ ਕਿ ਇਸ ਤਰ੍ਹਾਂ ਪਹਿਲੇ ਮਤਲਬ ਪਰਸਨੈਲਿਟੀ ਹੈ ਜਿਹੜੇ ਕਿ ਇੰਨੇ ਵੱਡੇ ਲੈਵਲ ਤੇ ਜਿਹੜੇ ਆਪਣੇ ਪੰਜਾਬੀ ਮਾਂ ਬੋਲੀ ਦੇ ਨਾਲ ਜੁੜੇ ਹੋਏ ਆ ਔਰ ਬੱਚਿਆਂ ਨੂੰ ਜੋੜ ਰਹੇ ਆ। ਇਹ ਆਪਣੇ ਬਾਹਰ ਰਹਿੰਦੇ ਹੋਏ ਆ ਵੀ ਬਹੁਤ ਲੰਬੇ ਸਮੇਂ ਬਹੁਤ ਲੰਬੇ ਸਮੇਂ ਤੋਂ ਕੈਨੇਡਾ ਵਿੱਚ ਰਹਿ ਰਹੇ ਆ, ਬਟ ਇਹਨਾਂ ਦੀ ਜਿਹੜੀ ਆ ਆਪਣੀ ਸੋਚ ਜਿਹੜਾ ਹੈ, ਇਹਨਾਂ ਦੇ ਖਿਆਲ, ਇਹਨਾਂ ਦੇ ਸੁਪਨੇ ਜਿਹੜੇ ਆ, ਉਹ ਹਮੇਸ਼ਾ ਹੀ ਪੰਜਾਬ ਦੀ ਤਰਫ ਜਿਹੜੇ ਆ ਬਹੁਤ ਹੀ ਵਧੀਆ ਰਹੇ ਆ। ਤੇ ਇਹ ਪ੍ਰੋਜੈਕਟ ਜਿਹੜਾ ਕਿ ਇੱਕ ਛੋਟੇ ਬੱਚਿਆਂ ਨੂੰ ਸਾਹਿਤ ਵੱਲ ਜੋੜ ਰਹੇ ਆ, ਜਿਹੜੇ ਕਿ ਛੋਟੇ ਬੱਚੇ ਜਿਹੜੇ ਆ ਤੀਸਰੀ ਪੰਜਵੀਂ ਕਲਾਸ ਤੋਂ, ਦਸ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਬੱਚਿਆਂ ਦੀਆਂ ਜਿਹੜੀਆਂ ਰਚਨਾਵਾਂ ਕਿਤਾਬਾਂ ਵਿੱਚ ਛਪ ਰਹੀਆਂ ਆ, ਉਹਨਾਂ ਦੀ ਆਪਣੀਆਂ ਮੌਲਿਕ ਰਚਨਾਵਾਂ। ਉਹਨਾਂ ਦਾ ਮੇਨ ਮੋਟਿਵ ਇਹ ਹੈ ਕਿ ਬੱਚਿਆਂ ਨੂੰ ਆਪਣੀ ਮਾਂ ਬੋਲੀ ਦੇ ਨਾਲ ਜੋੜਿਆ ਜਾਵੇ ਸਰ।
ਹੂੰ
ਤੇ ਉਹ ਜੁੜ ਰਹੇ ਆ, ਜੋੜ ਰਹੇ ਨੇ, ਉਹ ਬੱਚੇ ਜੁੜ ਵੀ ਰਹੇ ਆ। ਇਹ ਐਸੇ ਬੱਚੇ ਆ ਜਿਹੜੇ ਅੱਜ ਤੇ ਆਪਣੀਆਂ ਮੌਲਿਕ ਰਚਨਾਵਾਂ ਲਿਖਦੇ ਆ, ਭਾਵੇਂ ਕਿ ਉਹ ਬਹੁਤ ਵੱਡੇ ਲੈਵਲ ਦੀ ਆ ਨਹੀਂ ਉਹ ਲਿਖ ਸਕਦੇ ਅਜੇ, ਪਰ ਇਹ ਇੱਕ ਐਸਾ ਸਮਾਂ ਆਏਗਾ ਜਦੋਂ ਕਿ ਇੱਕ ਸੁਰਜੀਤ ਪਾਤਰ ਜੀ ਵਰਗੇ ਬਹੁਤ ਮਹਾਨ ਸ਼ਖਸੀਅਤ, ਬਹੁਤ ਮਹਾਨ ਰਾਈਟਰ ਜਿਹੜੇ ਉਹ ਜ਼ਰੂਰ ਬਣਨਗੇ, ਕਿਉਂਕਿ ਸ਼ੁਰੂ ਤੋਂ ਹੀ ਬੱਚੇ ਜਦੋਂ ਇਸ ਕੰਮ ਵੱਲ ਪੈ ਜਾਣ ਨਾ, ਤਾਂ ਵੱਡੇ ਹੋ ਕੇ ਜਿਹੜੇ ਜ਼ਰੂਰ ਕੁਛ ਨਾ ਕੁਛ ਆਪਣਾ ਯੋਗਦਾਨ ਸਾਹਿਤ ਦੇ ਵਿੱਚ ਦਿੰਦੇ ਆ।
ਸ਼ਿਵ ਦੀਆਂ ਲਾਈਨਾਂ ਬਹੁਤ ਪਿਆਰੀਆਂ ਸਨ। ਸ਼ਿਵ ਨੇ ਇੱਕ ਕਵਿਤਾ ਲਿਖੀ, ਨਾਮ ਸੀਗਾ ਇਸ਼ਤਿਹਾਰ। ਉਹਦੇ ਵਿੱਚ ਜੋ ਉਹਨਾਂ ਨੇ ਲਿਖਿਆ, ਉਹਨਾਂ ਦੀਆਂ ਸਤਰਾਂ ਨੂੰ ਮੈਂ ਕੁਝ ਹੋਰ ਤਰੀਕੇ ਦੇ ਨਾਲ ਲੈ ਰਿਹਾ ਹਾਂ, ਬਿਲਕੁਲ ਪੋਜ਼ਿਟਿਵ ਵੇ ਦੇ ਨਾਲ। ਸ਼ਿਵ ਨੇ ਇੱਕ ਜਗ੍ਹਾ ਤੇ ਲਿਖਿਆ ਇਸ਼ਤਿਹਾਰ ਦੇ ਵਿੱਚ, ਕਹਿੰਦਾ ਹੈ, ਸੂਰਤ ਉਸ ਦੀ ਪਰੀਆਂ ਵਰਗੀ, ਸੀਰਤ ਦੀ ਉਹ ਮਰੀਅਮ ਲੱਗਦੀ, ਹੱਸਦੀ ਹੈ ਤਾਂ ਫੁੱਲ ਝੜਦੇ ਨੇ, ਟੁਰਦੀ ਹੈ ਤਾਂ ਗਜ਼ਲ ਹੈ ਲੱਗਦੀ, ਲੰਮ ਸੁਲੰਮੀ ਸਰੋਂ ਦੇ ਕੱਦ ਦੀ, ਉਮਰ ਅਜੇ ਹੈ ਮਰ ਕੇ ਅੱਗ ਦੀ, ਪਰ ਨੈਣਾਂ ਦੀ ਗੱਲ ਸਮਝਦੀ, ਇੱਕ ਕੁੜੀ ਜਿਹਦਾ ਨਾਮ ਮੁਹੱਬਤ, ਗੁੰਮ ਹੈ, ਗੁੰਮ ਹੈ, ਗੁੰਮ ਹੈ। ਮਾਂ ਬੋਲੀ ਪੰਜਾਬੀ ਦੇ ਨਾਲ ਜੇਕਰ ਮੈਂ ਇਸ ਨੂੰ ਕੋਰਿਲੇਟ ਕਰਾਂ, ਇਸ ਨੂੰ ਜੋੜਾਂ, ਤੇ ਸ਼ਿਵ ਦੀਆਂ ਇਹ ਲਾਈਨਾਂ ਮਾਂ ਬੋਲੀ ਪੰਜਾਬੀ ਨੂੰ ਕਿੰਨਾ ਖੂਬਸੂਰਤ ਬਣਾ ਦਿੰਦੀਆਂ ਹਨ। ਉਹ ਮਾਂ ਜਿਹੜੀ ਕਿ ਹਰ ਪੰਜਾਬ ਦੇ ਘਰ ਦੀ ਸ਼ਾਨ ਹੈ, ਉਹ ਮਾਂ ਜਿਹੜੀ ਦਾਦੀ ਦੀ ਵੀ ਦਾਦੀ ਹੈ ਤੇ ਪਤਾ ਨਹੀਂ ਕਿੰਨੇ ਯੁੱਗਾਂ ਤੋਂ ਸਾਡੇ ਪੰਜਾਬ ਦੇ ਨਾਲ ਜਿਹਦਾ ਨਾਤਾ ਹੈ। ਜੇਕਰ ਮੈਨੂੰ ਕਈ ਵਾਰ ਇੰਜ ਜਾਪਦਾ ਹੈ, ਮਾਂ ਬੋਲੀ ਪੰਜਾਬੀ ਜਿਹੜੀ ਹੈ ਉਹੀ ਸਾਡੀ ਕੁਲ ਦੇਵੀ ਹੈ ਸਾਰੇ ਪੰਜਾਬੀਆਂ ਦੀ। ਸਾਰੇ ਧਰਮ ਬਹੁਤ ਬਾਅਦ ਚ ਆਏ, ਪਰ ਸਾਡੀ ਕੁਲ ਦੇਵੀ ਜਿਹੜੀ ਹੈ ਉਹ ਸਭ ਤੋਂ ਪੁਰਾਣੀ ਹੈ, ਜਿਹਨੂੰ ਮੈਂ ਮਾਂ ਬੋਲੀ ਪੰਜਾਬੀ ਕਹਿੰਦਾ ਹਾਂ। ਉਹ ਬੋਲੀ ਜਿਹਦੇ ਨਾਲ ਅਸੀਂ ਪੈਦਾ ਹੋ ਕੇ ਹੱਸਦੇ ਹਾਂ, ਖੇਡਦੇ ਹਾਂ, ਪਹਿਲੀ ਵਾਰ ਤੋਤਲੀ ਜ਼ੁਬਾਨ ਦੇ ਨਾਲ ਅਸੀਂ ਆਪਣੀ ਮਾਂ ਕੋਲੋਂ ਪਾਣੀ ਮੰਗਦੇ ਹਾਂ, ਰੋਟੀ ਮੰਗਦੇ ਹਾਂ।
ਰੁਜ਼ਗਾਰ ਮੰਗਦੇ ਹਾਂ, ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਕੁਰਬਾਨ ਜਾਈਏ ਅਜਿਹੀ ਮਾਂ ਦੇ ਉੱਤੇ ਤੇ ਕੁਰਬਾਨ ਜਾਈਏ ਅਜਿਹੀਆਂ ਸ਼ਖਸੀਅਤਾਂ ਦੇ ਉੱਤੇ, ਜਿਹੜੀਆਂ ਕਿ ਰਾਜਨੀਤੀ ਤੋਂ ਬਹੁਤ ਪਰੇ ਹਟ ਕੇ ਮਾਂ ਬੋਲੀ ਪੰਜਾਬੀ ਨੂੰ ਸਿਰਮੌਰ ਬਣਾਉਣ ਦੇ ਲਈ ਇੱਕ ਬਹੁਤ ਵੱਡਾ ਯੋਗਦਾਨ ਜਿਹੜਾ ਹੈ ਉਹ ਨਿਭਾ ਰਹੀਆਂ ਹਨ। ਅੱਜ ਸਾਡੇ ਪੋਡਕਾਸਟ ਚੈਨਲ ਦੀ ਸ਼ੋਭਾ ਬਣੇ ਮੈਡਮ ਸ਼੍ਰੀਮਤੀ ਰਾਜਵਿੰਦਰ ਕੌਰ ਜੀ ਸੰਧੂ, ਜਿਨ੍ਹਾਂ ਨੇ ਕਿ ਬੜੇ ਸੋਹਣੇ ਢੰਗ ਦੇ ਨਾਲ ਨਵੀਆਂ ਕਲਮਾਂ, ਨਵੀਂ ਉਡਾਨ ਤੇ ਓਲੰਪਿਆਡ ਦੇ ਬਾਰੇ ਵਿੱਚ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਮੈਡਮ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਂ ਆਪਣੇ ਪ੍ਰਿੰਸੀਪਲ ਵੱਲੋਂ, ਸਟਾਫ ਵੱਲੋਂ ਤੇ ਪੂਰੇ ਪੀਐਮ ਸ਼੍ਰੀ ਬਲ ਕਲਾਂ ਸਕੂਲ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਇੱਥੇ ਮੌਕਾ ਦਿੱਤਾ ਬੋਲਣ ਦਾ। ਬਹੁਤ ਬਹੁਤ ਧੰਨਵਾਦ ਤੁਹਾਡਾ।